ਦਸਮ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਮੌਕੇ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਜਲੌ ਸਾਹਿਬ ਦੇ ਦਰਸ਼ਨ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਦੇ ਦਿਨ ਗੁਰ ਅ- ਅੱਜ ਦੇ ਦਿਨ ਗੁਰਦੁਆਰਾ ਪਟਨਾ ਸਾਹਿਬ, ਉੱਥੇ ਮਹਾਰਾਜ ਨੇ ਅਵਤਾਰ ਧਾਰਿਆ ਸੀ, ਜਿਹਦਾ ਜਨਮ ਦਿਹਾੜਾ, ਜਿਨ੍ਹਾਂ ਦਾ ਅਵਤਾਰ ਗੁਰਪੁਰਬ ਸਾਰੀ ਦੁਨੀਆ 'ਚ ਹਰ ਥਾਂ ਤੇ ਮਨਾਇਆ ਜਾਂਦਾ ਹੈ। ਸ੍ਰੀ ਅੰਮ੍ਰਿਤਸਰ ਵਿਖੇ ਹਰਿਮੰਦਰ ਸਾਹਿਬ ਵਿਖੇ ਹੋਇਆ ਇਸ ਵੇਲੇ ਗੁਰਪੁਰਬ ਖੁਸ਼ੀ ਅੰਦਰ ਜਲੋ ਚੱਲ ਰਿਹਾ ਹੈ। ਇਹ ਰਾਤ ਨੂੰ ਅਸਤਬਾਈ ਚੱਲੇਗੀ, ਦੀਪਮਾਲਾ ਹੋਏਗੀ ਤੇ ਸਮੂਹ ਸੰਗਤਾਂ ਆਪਣੇ ਅਰਦਾਸ ਕਰਨ ਵਾਸਤੇ ਪਹੁੰਚ ਰਹੀਆਂ ਹਨ ਅਤੇ ਮਹਾਰਾਜ ਕੋਲੋਂ ਖੁਸ਼ੀਆਂ ਮੰਗ ਰਹੀਆਂ ਹਨ, ਕਿਉਂਕਿ ਸਿੱਖ ਧਰਮ ਐਸਾ ਹੈ ਜਿਹਦੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਮੰਗਲ ਸੋਗ ਦੁਖ ਨਾ ਵਿਆਪੈ। ਸੋਗ ਦੁਖ ਨਾ ਵਿਆਪੈ। ਆਗਮ ਸੁਣੇ ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਆਗਮ ਸੁਣਿਆ ਪ੍ਰਭ ਆਗਮ, ਆਗਮ ਸੁਣਿਆ ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ ਮਨ ਸੋਗ ਦੁਖ। ਗੁਰ ਚਰਨ ਲਾਗੇ ਤਿਨ ਸੁਭਾਗੇ।
ਗੁਰ ਚਰਨ ਲਾਗੇ ਤਿਨ ਸੁਭਾਗੇ।
ਪਟਨਾ ਸ਼ਹਿਰ।
ਪ੍ਰਭ ਆਗਮ ਸੁਣਿਆ। ਆਗਮ ਸੁਣਿਆ। ਆਗਮ ਸੁਣਿਆ ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ ਮਨ ਚਾਉ ਭਇਆ। ਪ੍ਰਭ ਹਰ ਮੰਗਲ ਗਾਓ ਸਖੀ ਤੇਹੁ ਮੰਦਰ ਬਣਿਆ, ਬਣਿਆ ਦੇਹੁ ਮੰਦਰ ਬਣਿਆ। ਦੇਹੁ ਮੰਦਰ ਬਣੇ ਪਿਆ, ਪ੍ਰਭ ਆਗਮ ਸੁਣਿਆ ਮਨ ਚਾਉ ਪਿਆ, ਪ੍ਰਭ ਆਗਮ ਸੁ ਪ੍ਰਭ ਆਗਮ ਸੁਣੇ ਮਨ ਚਾਉ ਪਿਆ, ਪ੍ਰਭ ਆਗਮ।